ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਵਿਖੇ ਪੰਚਾਇਤੀ ਚੋਣਾਂ ਦੀ ਰੰਜਿਸ਼ ਤਹਿਤ ਮੌਜੂਦਾ ਸਰਪੰਚ ਦਾ ਗੋਲੀਆਂ ਮਾਰ ਕੇ ਕੀਤਾ ਕਤਲ ਸਰਪੰਚ ਦੀ ਪਛਾਣ ਪ੍ਰਤਾਪ ਸਿੰਘ ਵਜੋਂ ਹੋਈ ਗੋਲੀਬਾਰੀ ਦੀ ਘਟਨਾ ਵਿੱਚ ਇੱਕ ਵਿਅਕਤੀ ਹੋਇਆ ਜ਼ਖਮੀ ਪੁਲਿਸ ਮੌਕੇ ਤੇ ਪਹੁੰਚ ਕੇ ਕੀਤੀ ਜਾਂਚ ਸ਼ੁਰੂ ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਵਿਖੇ ਪੰਚਾਇਤੀ ਚੋਣਾਂ ਦੀ ਰੰਜਿਸ਼ ਤਹਿਤ ਮੌਜੂਦਾ ਸਰਪੰਚ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਜਦਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ ਹੈ ਮ੍ਰਿਤਕ ਦੀ ਪਛਾਣ ਪ੍ਰਤਾਪ ਸਿੰਘ ਵਜੂ ਹੋਈ ਹੈ ਪ੍ਰਤਾਪ ਸਿੰਘ ਹਾਲ ਹੀ ਵਿੱਚ ਸਰਪੰਚ ਬਣਿਆ ਸੀ ਅਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਈ ਬਾਕੀ ਤੁਸੀਂ ਖੁਦ ਸੁਣੋ ਸਰਪੰਚ ਸਾਹਿਬ ਦਾ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਢੱਲੋਂ ਹੈ ਕੀ ਕੀ ਗੱਲਬਾਤ ਹੋਈ ਸਰ ਗੱਲਬਾਤ ਸਰਪੰਚ ਬਣਿਆ ਸੀਗੇ ਤੇ ਸਾਨੂੰ ਤਾਂ ਇੱਥੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਹੈ ਇੱਕ ਦੇ ਰਣਜੀਤ ਸਿੰਘ ਸਨ ਉਹ ਵਸਨ ਸਿੰਘ ਆ ਇੱਕ ਕਰਨਜੀਤ ਸਿੰਘ ਸਨ ਉਹ ਜਸਵੰਤ ਸਿੰਘ ਆ ਤੇ ਇੱਕ ਹੈ ਨਿਸ਼ਾਨ ਸਿੰਘ ਸਨ ਉਹ ਦੇਸਾ ਸਿੰਘ ਆ ਇੱਕ ਦੇਸਾ ਸਿੰਘ ਸਨ ਉਹ ਸਲੱਖਣ ਸਿੰਘ ਆ ਇੱਕ ਬਲਰਾਮ ਸਿੰਘ ਸਨ ਉਹ ਭਜਨ ਸਿੰਘ ਆ ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜਾਰੀਆਂ ਧਮਕੀਆਂ ਦਿੱਤੀਆਂ ਕਹਿੰਦੇ ਤੁਸੀਂ ਸਰਪੰਚ ਬਣ ਗਏ ਹੁਣ ਤੁਹਾਨੂੰ ਛੱਡਣਾ ਨਹੀਂ ਅੱਜ ਜਿਹੜੀ ਅੱਜ ਹੋ ਗੱਲ ਹੋਈ ਅੱਜ ਅੱਜ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਲਦੇ ਦੇ ਮਰਗ ਦੇ ਦੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ ਉੱਧਰ ਜਾਂਦਾ ਬੁੱਧ ਸਿੰਘ ਤੇ ਤੇ ਗੋਲੀਆਂ ਚਲਾਤੀਆਂ ਫਾਇਰਿੰਗ ਕਰਦੀ ਕੋਈ ਸਮੇਂ ਦੀ ਢੀਕ ਚ ਹੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਜਿਹੜੇ ਤੁਹਾਡੇ ਪਾਸਾ ਸਰਪੰਚ ਬਣੇ ਹਾਂ ਹਾਂ ਜੀ ਸਰਪੰਚ ਬਣੇ ਹੋਣ ਐ ਇਸ ਵਾਰ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ ਅੱਛਾ ਹਾਂ ਜੀ ਤੇ ਇਹ ਜਿਹੜੇ ਗਨ ਸ਼ਾਟ ਹੋਈ ਆ ਕੋਈ ਬੰਦਾ ਇੱਕੋ ਹੀ ਜਾਰੇ ਹੀ ਹੋ ਗਿਆ ਇੱਕ ਹੀ ਬੰਦਾ ਸੀਗਾ ਹਾਂ ਜੀ ਕੁੜੀਆਂ ਮਾਰੀਆਂ ਜਿੰਨੇ ਕੁੜੀਆਂ ਮਾਰੀਆਂ ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿਨ੍ਹਾਂ ਨਾਲ ਤੁਹਾਡੀ ਲੜਾਕੜ ਤੇ ਨਾ ਸਰੋ ਪਿੰਡ ਦੇ ਹੀ ਆ ਸਾਰੇ ਬੰਦੇ ਕਿਹੜੀ ਪਾਰਟੀ ਨੂੰ ਉਹ ਵੀ ਪਾਰਟੀ ਪਾਰਟੀ ਦਾ ਚੱਕਰ ਹੈ ਕੋਈ ਹੋਰ ਕਿੱਧਰ ਸਰੋ ਹੈਗੇ ਦੂਜੀ ਪਾਰਟੀ ਦੇ ਆ ਸੱਤ ਕੋ ਐਂਟੀ ਪਾਰਟੀ ਮਤਲਬ ਮੇਨ ਰੰਜੀ ਸ਼ੋਰੀ ਹਾਂਜੀ ਹਾਂਜੀ ਬੜੀ ਅੱਛੀ ਦੀ ਸਰਪੰਚੀ ਦੀ ਜਦੋਂ ਤੋਂ ਸਰਪੰਚ ਬਣ ਗਏ ਉਸ ਦਿਨ ਤੋਂ ਤਾਮਕੀਆਂ ਦੇਈ ਜਾਂਦੇ ਤੁਹਾਨੂੰ ਛਟਣਾ ਪਹਿਲਾਂ ਵੀ ਅਮਰਤ ਬਾੜ ਤੋਂ ਤਾਮਕੀਆਂ ਦਵਾਈਆਂ ਦੋਨ ਜੀ ਹਾਂ ਦੋ ਵਾਰ ਅਨਸੋ ਵਾਟਸਾਪ ਪਹਿਲਾਂ ਵੀ ਤਾਮਕੀਆਂ ਦਵਾਈਆਂ ਹਾਂ ਪਤਾ ਲੱਗਾ ਕਿ ਇੱਥੇ ਆਹ ਤੇ ਤੁਹਾਡੀ ਗੋਲ ਅਮੂਰ ਇੱਥੇ ਛੱਡ ਕੇ ਭੱਜ ਗਈ ਹਾਂਜੀ ਸਾਰਾ 1000 ਰੁਪਏ ਇੱਥੇ ਡਿੱਗ ਪਿਆ ਤਾਮਕੀਆਂ ਅਮਰਤ ਬਾੜ ਬਾੜ ਜਿਹੜਾ ਵਿਸ਼ੇਸ਼ ਰੇਂਜਾ ਉਹ ਹਾਂਜੀ ਹਾਂਜੀ ਉਤੋਂ ਹਾਂ ਉਸ ਦਿਨ ਤੋਂ ਤਾਮਕੀਆਂ ਇੱਕ ਦੋ ਵਾਰ ਆਇਆ ਪਰ ਨਹੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾਰਾ ਨਹੀਂ ਕਦੀ ਕਿਸੇ ਨਾਲ ਚੰਗਾ ਨਹੀਂ ਜਿਹੜਾ ਸਾਡੇ ਫਾਨੋ ਸਾਹਿਬ ਜੀ ਅੱਜ ਤੱਕ ਪਿੰਡ ਚ ਉੱਚੀ ਬੋਲਦੇ ਨਹੀਂ ਕਦੀ ਕਿਸੇ ਨਾਲ ਪਿੰਡ ਪਰ ਉਹ ਨਾ ਕਿਹਾ ਵੀ ਨਹੀਂ ਮੈਂ ਜਦੋਂ ਕਦੀ ਕਿਸੇ ਦਾ ਮਾਰਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ ਹਾਂ ਕਿੰਨੀ ਐਂ ਜੀ ਅੰਕਲ ਜੀ 75 ਯਰ ਹੂੰ ਕੀ ਨਾ ਬਾਈ ਕੋ ਦਾ ਮੇਰਾ ਨਾਮ ਰਜੇ ਸਰ ਪਿੰਡ ਲਾਲਰੂਪੋਂ ਮੰਜੇ ਕੀ ਗੱਲ ਹੋਈ ਆ ਜੀ ਮਰਾ ਨੂੰ ਸਾਡੇ ਮਰਦਾਪੁਰ ਵਿੱਚ ਹੀ ਆਜਾ ਦੇਖੋ ਵੀ ਉਹਨਾਂ ਦੇ ਤੋਂ ਬਾਅਦ ਸਰਪੰਚ ਸਾਹਿਬ ਨੇ ਸਾਰੇ ਮੇਰੇ ਮਾਮਾ ਅਗਰੇ ਆਏ ਸੀ ਤੇ ਕੋਈ ਅੰਮੋਲ ਸਾਥੀ ਆਇਆ ਵਾ ਬਕਦੇ ਮੋਰੋ ਆਇਓ ਨੇ ਇਹਨੇ ਵਾਗ ਗੋੜੀਆਂ ਦੀ ਬਖਾਵਾਤੀ ਸਰਪੰਚ ਸਾਹਿਬ ਦੀ ਦਿੱਥੋ ਵੀ ਇੱਕ ਬਹੁਤ ਸੰਗਿਆਨ ਲਾਇਲੀ ਭੇਜ ਆਏ ਹਸਪਤਲ ਉਹਦੇ ਗੋਲੀ ਲੱਗੀ ਲਾਪ ਦੇ ਵਿੱਚ ਜਿਹਨਾਂ ਦੀ ਸਰਪੰਚ ਸਾਹਿਬ ਦਾ ਨਾਮ ਉਹ ਸਰਪੰਚ ਸਾਹਿਬ ਪ੍ਰਤਾਪ ਸਿੰਘ ਸੁਪੰਜ ਨਵੇਂ ਮੌਜੂਦਾ ਸੁਪੰਜ ਜੀ ਆਮ ਆਦਮੀ ਪਾਰਟੀ ਆਲੋ ਜੀ ਕਿੰਨੇ ਕੁ ਜਣੇ ਸੀ ਜਿਹੜੇ ਗੋਲੀ ਚਲਾਉਣ ਵਾਲੇ ਤੇ ਇਕੱਲੇ ਕੋਈ ਇੱਕੋ ਬੰਦਾ ਹਾਂਜੀ ਕੁਛ ਪਤਾ ਲੱਗਾ ਤੁਹਾਡੇ ਕੋਲ ਨਾਲੀ ਰਵਾਲਰ ਗੋਲੀ ਨਹੀਂ ਰਵਾਲਰ ਤੇ ਸਾਡੇ ਬੋਲ ਜੀ ਪੁਲਿਸ ਨੂੰ ਦੇ ਦਿੱਤਾ ਦਾ ਗੋਲੀਆਂ ਸਾਡੇ ਬੋਲ ਜੀ ਉਹ ਹੀ ਜੀਤੀਆਂ ਨੂੰ ਤੇ ਲਾਸਟ ਬੰਦੇ ਦੀ ਇੱਥੇ ਬੜੀ ਕੋਈ ਥ੍ਰੈਟ ਰੂਟ ਤਾਂ ਨਹੀਂ ਸੀ ਨੀਰਾ ਪਹਿਲਾਂ ਹਾਂਜੀ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਕੋਈ ਖਵਾਰਨੇ ਕੋਲ ਲੜਾਈ ਕਰਾਨੀ ਗਈ ਨਾ ਪਿੰਡ ਵਿੱਚ ਉਹਨਾਂ ਨਾਲ ਕਿੰਨੇ ਬੰਦੇ ਜੱਗਮੀ ਹੋਏ ਹੋਰ ਹੋਰ ਚਾਰ ਬੰਦੇ ਜੱਗਮੀ ਹੋਏ ਅੱਛਾ ਇੱਕ ਬੰਦੇ ਦੀ ਗੋਲੀਆਂ ਹਾਂਜੀ ਤੇ ਇਹ ਜਿਹੜੇ ਬੰਦਾ ਸੀ ਕਿੱਥੋਂ ਦਾ ਰਹਿਣ ਵਾਲਾ ਇਹ ਲਾਲੂ ਕੇ ਮਤਵਾਸ ਰੋਏ ਬੇਕਾਰ ਹੀ ਸਾਡੇ ਇੱਥੇ ਮੋਰੀ ਹਸਣੀ ਪੈਂਦੀ ਆ ਤੇ ਇਹ ਬਾਈਕਾਂ ਲੈਦੇ 90 ਫਾਪ ਕੀ ਸਿੱਥੋਂ ਦੇ ਲਾਲੂ ਹੁਕਮਤ ਅੱਛਾ ਉਹ ਦਾੰਦ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਹਾਂਜੀ ਜਿ ਜਿਨਾਂ ਨੇ ਗੋਲੇ ਮਾਰੀਆਂ ਉਹ ਵੀ ਜਾਣਦੇ ਪਤਾ ਕਿ ਕੌਣ ਤੇ ਕੌਣ ਨਹੀਂ ਸਰ ਭੱਜ ਗਏ ਨੇ ਭੱਜ ਗਏ ਨੇ ਕਰਤੇ ਆਏ ਸੀ ਉਹ ਉਹ ਮੋਟਰਸਾਈਕਲ ਸਿਲੰਡਰ ਤੇ ਆਇਆ ਸਿਲਵਰ ਕਲਰ ਦਾ ਮੋਟਰਸਾਈਕਲ ਕੀ ਮੰਗ ਰਹੇ ਤੁਸੀਂ ਹਾਂਜੀ ਮੰਗਦੇ ਇਨਸਾਫ ਦੀ ਉਹ ਕਰਦੇ ਇਨਸਾਫ ਉਹ ਦੇਖੋ ਵੀ ਕਿ ਨਜ਼ਰ ਇੱਥੇ ਕੰਨੀ ਸਕਦੇ ਬੈਠੀ ਪਤਾ ਨਹੀਂ ਕਿਦੇ ਪੂਰੇ ਵੱਜ ਰਹੇ ਕੀ ਕੀ ਵਾ ਘਟਣਾ ਹੈ ਤੇ ਬਾਕੀ ਇਹਨਾਂ ਇਨਸਾਫ ਦੀ ਮੰਗ ਮਕਰਦੇ ਆ ਸਭਨ ਸਹਾਰੇ ਦੱਥੇ ਹੋਇਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਇਹਦੇ ਮੇਰੇ ਨੂੰ ਖੜੇ ਜਾਣ ਨਾ ਉਹ ਪ੍ਰਵਾਨੀ ਕੀਤੀ ਕਿ ਭੋਗ ਪੈਂਦਾ ਇੰਨੇ ਨਹੀਂ ਜੀ ਇਹਨੇ ਜਲਦੀ ਦੇਖੋ ਵੀ ਅੱਗੇ ਸਾਡੇ ਇਸ ਤਰ੍ਹਾਂ ਦੇ ਪੱਗਾਂ ਲੈ ਗਈਆਂ ਕਿ ਅਸੀਂ ਸ਼ਲਟ ਪਾਰਟੀ ਡਿੱਗੇ ਜਦੋਂ ਤੇਰੇ ਗੋਲੀ ਚੱਲੀ ਜਾਂਨੇ ਭਾਈ ਉਹਨੇ ਗੋਲੀਆਂ ਚਲਾਤੀਆਂ ਇੱਕ ਵਾਰਾਂ ਵਾਰ ਜਿਮਗੀਆਂ ਜੋ ਏਟੋ ਮਾਰੀ ਰੱਖ ਕੇ ਤੇ ਏਟੇ ਅਗਲੇ ਭੱਡੇ ਪਿਆ ਥੱਲੇ ਉਹ ਦੂਜਾ ਵਾਰ ਕੱਟ ਕੇ ਚਲਾਇਆ ਉਹਨੇ ਹੋਇਆ ਜਿਹਦੇ ਵਿੱਚ ਪਿੰਡ ਦੇ ਸਰਪੰਚ ਪ੍ਰਤਾਪ ਸਿੰਘ ਨੂੰ ਇੱਕ ਮੋਟਰਸਾਈਕਲ ਤੇ ਅਣਜਾਣ ਵਿਅਕਤੀ ਆਇਆ ਸੀਗਾ ਉਹਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ ਜਿਸ ਦੀ ਮੌਕੇ ਡੈਥ ਹੋ ਗਈ ਹੈ ਇਸ ਤੋਂ ਇਲਾਵਾ ਇੱਕ ਉਹਨਾਂ ਦੇ ਨਾਲ ਦਾ ਸੀਗਾ ਬੁੱਧ ਸਿੰਘ ਉਹਦੇ ਵੀ ਲੱਤ ਤੇ ਗੋਲੀ ਲੱਗੀ ਹੈ ਸਾਨੂੰ ਕੁਝ ਲੀਡਸ ਮਿਲੀ ਹੈ ਤੇ ਪੁਲਿਸ ਜਿਹੜੀ ਹੈ ਉਹ ਲੀਡਸ ਨੂੰ ਫੋਲੋ ਕਰ ਰਹੀ ਹੈ ਤੇ ਜਲਦੀ ਇਹਦੇ ਵਿੱਚ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ ਸਰ ਇਨਸੀਡੈਂਟ ਜਿਹੜਾ ਹੈ ਕਿੰਨੇ ਕੁ ਸ਼ੂਟਰ ਜਿਹੜੀ ਇੱਕ ਹੀ ਸ਼ੂਟਰ ਸੀਗਾ ਮੋਟਰਸਾਈਕਲ ਤੇ ਤੇ ਅਸੀਂ ਸਾਨੂੰ ਕਾਫੀ ਚੰਗੀਆਂ ਲੀਡ ਮਿਲੀ ਹੈ ਤੇ ਇਹਨੂੰ ਸਖਤੀ ਨਾਲ ਆਪਾਂ ਡੀਲ ਕਰਾਂਗੇ ਸਰ